ਕਰ ਕਿਰਪਾ ਪ੍ਰਭ ਦੀਨ ਦਿਆਲ, ਤੇਰੀ ਓਟ ਪੂਰਨ ਗੋਪਾਲਾ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਕਈ ਵਾਰ ਦੋਸਤੋ ਲੱਗਦਾ ਹੈ ਕਿ ਧਰਮ ਵਾਕਈ ਕਿਤੇ ਪੰਖ ਲਗਾ ਕੇ ਉੱਡ ਗਿਆ ਏ, ਪਰ ਜਦੋਂ ਆਲਾ ਦੁਆਲਾ ਵੇਖੀਦਾ ਹੈ, ਧਰਮੀ ਬਾਣਾ ਪਾਏ ਲੋਕਾਂ ਦੀ ਭੀੜ ਵੇਖੀਦਾ ਹੈ ਤਾਂ ਇੰਜ ਕਹਿਣਾ ਸੋਚਣਾ ਕਈ ਵਾਰ ਗਲਤ ਲੱਗਦਾ ਹੈ। ਪਰ ਜਦੋਂ ਇਹਨਾਂ ਲੋਕਾਂ ਵਿੱਚ ਵਿਚਰੀਦਾ ਏ, ਅੱਜ ਦੇ ਪੰਜਾਬ ਦੀ ਸਿਆਸਤ ਵੇਖੀਦੀ ਹੈ ਤਾਂ ਫਿਰ ਦੋਸਤੋ ਮੂੰਹੋਂ ਨਿਕਲਦਾ ਹੈ, ਰਾਜਾ ਸ਼ੀਂਹ ਮੁਕੱਦਮ ਕੁੱਤੇ। ਜੀ ਹਾਂ, ਰਾਜਾ ਸ਼ੀਂਹ ਮੁਕੱਦਮ ਕੁੱਤੇ। ਜੋ ਕੁਝ ਇਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਮੌਕੇ ਇਹਨਾਂ ਨੇ ਕੀਤਾ ਹੈ, ਇਹ ਤੁਕ ਅੱਜ ਫੇਰ ਸੱਚ ਜਿਹੀ ਲੱਗਦੀ ਹੈ। ਕਿਵੇਂ ਇਸ ਮਹਾਨ ਘਟਨਾ ਦੇ ਸਾਢੇ ਤਿੰਨ ਸੌ ਸਾਲ ਪੂਰੇ ਹੋਣ ਦੇ ਮੌਕੇ ਤੇ ਪੰਜਾਬ ਵਿੱਚ ਸਰਕਾਰ ਵਰਸਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਦਿੱਤਾ ਗਿਆ, ਜਦੋਂ ਕਿ ਚਰਚਾ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਹਨਾਂ ਦੀ ਸ਼ਹਾਦਤ ਦੀ ਹੋਣੀ ਬਣਦੀ ਸੀ। ਇਹ ਇੰਜ ਕਿਵੇਂ ਹੋਇਆ, ਅੱਜ ਦੀ ਵੀਡੀਓ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਸ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਇੱਕ ਦੋ ਬਿਆਨ ਪਹਿਲਾਂ ਆਪਾਂ ਸੁਣ ਲੈਂਦੇ ਹਾਂ, ਫਿਰ ਜੋ ਗੱਲ ਅੱਗੇ ਕੀਤੀ ਜਾਵੇਗੀ ਉਹ ਸੌਖੀ ਹੀ ਤੁਹਾਨੂੰ ਸਮਝ ਆ ਜਾਵੇਗੀ।
ਸਰਕਾਰਾਂ ਆਪਦੇ ਕੰਮ ਕਰਨ। ਫਿਰ ਜਦੋਂ ਤਿੰਨ ਸੌ ਸਾਲ ਆਇਆ ਸੀ, ਉਹ ਸਰਕਾਰ ਕਿਹਦੀ ਸੀ? ਉਹ ਸਰਕਾਰ ਨੇ ਮਨਾਇਆ ਸੀ ਤੇ ਬਾਦਲ ਸਾਹਿਬ ਦੀ ਸਰਕਾਰ ਹੀ ਸੀ ਉਦੋਂ। ਉਦੋਂ ਨਹੀਂ ਸਰਕਾਰਾਂ ਸੀ ਉਹ। ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ। ਕਾਰਨ ਕੀ ਹੈ? ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨੋਂ ਹਟ ਗਏ। ਹੁਣ ਉਧਰਲੇ ਪਾਸੇ ਵੀ ਜ਼ਮੀਨ ਖੁੱਸਦੀ ਜਾਂਦੀ ਹੈ। ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਵਾਂ ਤੋਂ ਇਹ ਕਹਾਉਂਦੇ ਨੇ ਵੀ ਕਿਵੇਂ ਕਰਨਾ ਹੈ, ਉਹ ਕਹਿੰਦੇ ਐਂ ਕਰ ਲਓ। ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ, ਅਸੀਂ ਤਾਂ ਹੈ ਨਹੀਂ ਇਸ ਤੋਂ ਪਿੱਛੇ। ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਭੰਗ ਹੋਈ ਭੰਗ ਹੋਈ ਸੀ। ਹਜੇ ਤੱਕ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲਓ, ਦੁਬਾਰੇ ਬੰਨ੍ਹ ਲੈਂਦੇ ਹਾਂ ਪੱਗ, ਇਹ ਆ ਦਸਤਾਰ ਦੁਬਾਰੇ ਸਜਾ ਲੈਂਦੇ ਹਾਂ। ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ ਦੋ ਵਜੇ ਗਏ ਸੀਗੇ?
ਜਿਹੜੇ ਬੰਦੇ ਦੇ ਨਾ ਤੇ ਦਾੜ੍ਹੀ ਆ, ਨਾ ਕੇਸ ਆ, ਤੇ ਅਕਾਲ ਤਖਤ ਦਾ ਜਥੇਦਾਰ ਉਹਨੂੰ ਕੀ ਜਵਾਬ ਦਊਗਾ? ਸਾਬਤ ਸੂਰਤ ਹੋਵੇ, ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ। ਬਾਕੀ ਦੇਖੋ, ਪੰਥ ਇੱਥੇ ਖੜਾ ਨਾ, ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ, ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ। ਪੰਥ ਇੱਥੇ ਸ਼ਤਾਬਦੀ ਮਨਾਊਗਾ। ਅਸੀਂ ਇਹ ਨਹੀਂ ਕਿਹਾ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤਿ ਸਮਾਗਮਾਂ ਚ ਆਉਣ ਨਾ ਆਉਣ, ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ, ਔਰ ਉਹਦੇ 'ਚ ਸਹਿਯੋਗ ਕਰਨ।
ਇਸ ਕਰਕੇ ਮੈਂ ਇਹ ਸਮਝਦਾ ਵਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ, ਕੋਈ ਮਸਲਾ ਹੀ ਨਹੀਂ ਹੈਗਾ। ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ, ਪੰਥ ਦੇ ਵਾਲੀ। ਇਹੋ ਜਿਹੀਆਂ ਸਰਕਾਰਾਂ ਦੀ ਨਾ ਕਦੀ ਪਹਿਲਾਂ ਪਰਵਾਹ ਸੀ ਤੇ ਨਾ ਬਾਅਦ ਵਿੱਚ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਜੇ ਤੁਸੀਂ ਇਹ ਬਿਆਨ ਪੂਰੇ ਸੁਣੋਗੇ ਤਾਂ ਤੁਹਾਨੂੰ ਸਮਝ ਆ ਜਾਵੇਗਾ ਕਿ ਸਾਡੇ ਹੁਕਮਰਾਨਾਂ ਅੰਦਰ ਕਿੰਨਾ ਜ਼ਹਿਰ ਭਰਿਆ ਹੋਇਆ ਹੈ। ਇੱਕ ਧਰਮ ਜਗਤ ਦੀ ਸਰਮੌਰ ਹਸਤੀ ਅਤੇ ਦੂਜਾ ਸੱਤਾ ਪੱਖ ਦਾ ਰਾਜਾ। ਕੀ ਇਹਨਾਂ ਵਿੱਚੋਂ ਕਿਸੇ ਦੇ ਮਨ ਵਿੱਚ ਗੁਰੂਆਂ ਪ੍ਰਤੀ, ਖਾਸ ਕਰਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਤੀ ਕੁਝ ਸਨਮਾਨ, ਕੁਝ ਪਿਆਰ ਤੁਹਾਨੂੰ ਨਜ਼ਰ ਆਉਂਦਾ ਹੈ? ਸਿਰ ਤਾਂ ਇਹ ਬੜੇ ਝੁਕਾਉਂਦੇ ਹਨ, ਪਰ ਅਦਬ, ਸਤਿਕਾਰ, ਪਿਆਰ ਉਹ ਲੱਖ ਨਾਟਕ ਕਰਿਆਂ ਵੀ ਇਹਨਾਂ ਵਿੱਚ ਨਜ਼ਰ ਨਹੀਂ ਆਉਂਦਾ। ਇਹਨਾਂ ਵਿੱਚੋਂ ਇੱਕ ਦਾ ਆਕਾ ਸੁਖਬੀਰ ਬਾਦਲ ਕਿਹਾ ਜਾ ਸਕਦਾ ਹੈ ਤੇ ਦੂਜਾ ਦਿੱਲੀ ਵਾਲੇ ਲਾਲਾ ਜੀ ਕੇਜਰੀਵਾਲ ਸਾਹਿਬ ਦਾ ਗੁਲਾਮ। ਜੇ ਇਹਨਾਂ ਦੀ ਕੋਈ ਆਜ਼ਾਦ ਹਸਤੀ ਹੁੰਦੀ ਤਾਂ ਦੋਸਤੋ ਕਥਨੀ ਕਰਨੀ ਵਿੱਚ ਇੰਨਾ ਵੱਡਾ ਅੰਤਰ ਨਾ ਹੁੰਦਾ। ਕਿਵੇਂ ਤੁਸੀਂ ਇਹ ਸੋਚਦੇ ਹੋਣੇ? ਚਲੋ ਹੁਣ ਥੋੜ੍ਹਾ ਹੋਰ ਖੁੱਲ੍ਹ ਕੇ ਜਾਣਕਾਰੀ ਸਾਂਝੀ ਕਰਦੇ ਹਾਂ। ਸਰਕਾਰਾਂ ਸ਼ਹੀਦੀ ਸਮਾਗਮ ਕਰਵਾਉਂਦੀਆਂ ਹੁੰਦੀਆਂ ਹਨ ਜਾਂ ਨਹੀਂ, ਇਹ ਬਾਅਦ ਵਿੱਚ ਜਾਣਾਂਗੇ, ਪਰ ਉਸ ਤੋਂ ਪਹਿਲਾਂ ਪਰ ਉਸ ਤੋਂ ਪਹਿਲਾਂ ਇਹ ਦੋਵੇਂ ਪੱਖ ਤਾਂ ਦੋਸਤੋ ਪਹਿਲਾਂ ਹੀ ਟਕਰਾਅ ਦਾ ਰਸਤਾ ਅਪਣਾ ਬੈਠੇ ਸਨ। ਇੱਕ ਪੱਖ ਕੋਲ ਸਿੱਖ ਸੰਸਥਾਵਾਂ ਦਾ ਕਬਜ਼ਾ ਹੈ, ਉਹ ਚਾਹੁੰਦਾ ਸੀ ਅਤੇ ਹਮੇਸ਼ਾ ਤੋਂ ਇੰਜ ਹੀ ਕਰਦਾ ਰਿਹਾ ਹੈ। ਇੱਕ ਰਾਜਨੀਤਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ, ਉਸ ਨੂੰ ਇਹੋ ਜਿਹੇ ਸਮਾਗਮਾਂ ਵਿੱਚ ਸੁਪਰਮੈਸੀ, ਸਿਰਫ ਸਿਲੈਕਟਡ ਇੱਕ ਹੀ ਪੋਲੀਟੀਕਲ ਪਾਰਟੀ ਨੂੰ ਇਹਨਾਂ ਸਮਾਗਮਾਂ ਵਿੱਚ ਹਾਈਲਾਈਟ ਕੀਤਾ ਜਾਂਦਾ ਹੈ। ਰਾਜਨੀਤਿਕ ਪਾਰਟੀਆਂ ਦਾ ਛੱਡੋ ਦੋਸਤੋ, ਹੋਰ ਵੀ ਕਈ ਅਕਾਲੀ ਦਲ, ਜੀ ਹਾਂ, ਹੋਰ ਵੀ ਕਈ ਅਕਾਲੀ ਦਲ ਪੰਜਾਬ ਵਿੱਚ ਹਨ ਜੋ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੇ ਆਪਣੇ ਆਪ ਨੂੰ ਸਿੱਖੀ ਧਿਰ ਹੋਣ ਦਾ ਦਾਅਵਾ ਕਰਦੇ ਹਨ। ਉਹਨਾਂ ਨੂੰ ਵੀ ਸਿੱਖ ਸਮਾਗਮਾਂ ਵਿੱਚ ਕੋਈ ਸਟੇਜ ਨਹੀਂ ਦਿੱਤੀ ਜਾਂਦੀ। ਬਸ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ, ਸਿਰਫ ਅਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਨੂੰ ਹੀ ਇਹਨਾਂ ਸਟੇਜਾਂ ਉੱਪਰ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਦੋਸਤੋ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਪੂਰੇ ਹੋਣ ਦੇ ਉੱਪਰ ਜੋ ਸਮਾਗਮ ਹੋਏ, ਉਹਨਾਂ ਵਿੱਚ ਬਾਕੀ ਰਾਜਨੀਤਿਕ ਦਲਾਂ ਨੇ ਆਪਣੀ ਥੋੜ੍ਹੀ ਬਹੁਤੀ ਹਾਜ਼ਰੀ ਲਵਾਈ। ਪਰ ਦੋਸਤੋ, ਇਹਨਾਂ ਦਿਨਾਂ ਵਿੱਚ ਹਾਈਲਾਈਟ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਉਹੀ ਹੋਣੀ ਸੀ ਅਤੇ ਇੱਥੇ ਹੁੰਦੇ ਸਮਾਗਮ ਉਹੀ ਹੋਣੇ ਸਨ। ਪਰ ਇਸ ਵਾਰ ਪੰਜਾਬ 'ਚ ਸੱਤਾ ਤੇ ਕਾਬਜ਼ ਆਮ ਆਦਮੀ ਪਾਰਟੀ, ਉਸਨੇ ਸਰਕਾਰੀ ਤੰਤਰ ਰਾਹੀਂ ਇਹਨਾਂ ਤੋਂ ਇਹ ਸਰਦਾਰੀ ਖੋਹਣ ਦੀ ਸਫਲ ਕੋਸ਼ਿਸ਼ ਕੀਤੀ ਹੈ। ਪੰਜਾਬ ਸਰਕਾਰ ਨੇ ਇਸ ਵਾਰ ਸਰਕਾਰੀ ਪੱਧਰ ਦੇ ਉੱਪਰ ਅਨੰਦਪੁਰ ਸਾਹਿਬ, ਜਿੱਥੇ ਇਹ ਸਮਾਗਮ ਹੋਣੇ ਸਨ, ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਾਕਾ ਮਨਾਇਆ ਜਾਣਾ ਸੀ, ਉੱਥੇ ਉੱਥੇ ਰਾਜਨੀਤੀ ਕਿਵੇਂ ਕੀਤੀ ਗਈ, ਇਸ ਨੂੰ ਬਰੀਕੀ ਨਾਲ ਸਮਝਦੇ ਹਾਂ, ਫੇਰ ਗੱਲ ਸਮਝ ਆਵੇਗੀ। ਸਭ ਤੋਂ ਪਹਿਲਾਂ ਦੋਸਤੋ ਸਭ ਤੋਂ ਪਹਿਲਾਂ ਦੋਸਤੋ ਅਨੰਦਪੁਰ ਸਾਹਿਬ ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਇੱਕ ਬਹੁਤ ਵੱਡੀ ਪਾਰਕਿੰਗ ਹੈ। ਇੱਥੇ ਇੱਕ ਬਹੁਤ ਵੱਡਾ ਗਰਾਊਂਡ ਹੈ। ਇੱਥੇ ਸਰਕਾਰ ਨੇ ਆਪਣੀ ਵੱਖਰੀ ਸਟੇਜ ਲਗਾ ਕੇ ਮੁੱਖ ਸਮਾਗਮ ਕੀਤਾ। ਬਾਕੀ ਦੋਸਤੋ, ਮੁੱਖ ਮੰਤਰੀ ਸਾਹਿਬ ਨੇ ਤਾਂ ਇੱਥੇ ਪਹੁੰਚਣਾ ਹੀ ਸੀ। ਸਾਡੇ ਮੁੱਖ ਮੰਤਰੀ ਸਾਹਿਬ ਚੁਟਕਲੇ ਬੜੇ ਵਧੀਆ ਸੁਣਾਉਂਦੇ ਹਨ, ਟੀਚਰਾਂ ਤਾਂ ਬਹੁਤ ਵਧੀਆ ਕਰਦੇ ਹਨ। ਚੁੱਕਵੀਂ ਗੱਲ ਸੁਣਨ ਦੇ ਸ਼ੌਕੀਨ ਪੰਜਾਬੀ ਹੁੰਦੇ ਹੀ ਹਨ। ਸੋ ਉਹਨਾਂ ਨੂੰ ਵੇਖਣ ਸੁਣਨ ਦੇ ਸ਼ੌਕੀਨ ਲੋਕਾਂ ਦਾ ਉੱਥੇ ਪਹੁੰਚਣਾ ਵਾਜਬ ਹੀ ਸੀ। ਇੰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਦੇ ਮੁਕਾਬਲੇ ਇੱਧਰ ਭੀੜ ਜ਼ਿਆਦਾ ਸੀ। ਪੰਥਕ ਸਟੇਜਾਂ ਤੇ ਭੀੜ ਦੋਸਤੋ ਠੀਕ ਠਾਕ ਹੀ ਸੀ। ਉਂਝ ਵੀ ਦੋਸਤੋ ਪੰਥਕ ਸਟੇਜ ਕਿਸ ਦੀ? ਸਿੱਖ ਸੰਗਤ ਕਿਸ ਨੂੰ ਪੰਥਕ ਸਟੇਜ ਮੰਨੇ? ਬਾਦਲਾਂ ਵਾਲੀ, ਸਿਮਰਨਜੀਤ ਸਿੰਘ ਮਾਨ ਵਾਲੀ ਜਾਂ ਦੀਪ ਸਿੱਧੂ ਅੰਮ੍ਰਿਤਪਾਲ ਵਾਲੀ ਧਿਰ ਦੀ ਸਟੇਜ ਨੂੰ ਪੰਥਕ ਸਟੇਜ ਮੰਨੇ? ਇੰਜ ਇਹ ਇੱਧਰ ਉੱਧਰ ਵੰਡੇ ਰਹੇ ਅਤੇ ਸੰਗਤ ਸੋਚੀ ਵਿੱਚ ਪਈ ਰਹੀ ਅਤੇ ਆਮ ਆਦਮੀ ਪਾਰਟੀ ਵਾਲੇ ਉਹ ਲੋਕਾਂ ਦਾ ਧਿਆਨ, ਲੋਕਾਂ ਦੀ ਭੀੜ ਖਿੱਚਣ ਵਿੱਚ ਇਸ ਵਾਰ ਸਫਲ ਰਹੇ।
ਸਰਕਾਰੀ ਤੰਤਰ, ਪ੍ਰਸ਼ਾਸਨਿਕ ਅਮਲਾ ਇਸ ਨੂੰ ਕਾਮਯਾਬ ਬਣਾਉਣ ਵਿੱਚ ਦੋਸਤੋ ਜੁਟਿਆ ਹੀ ਹੋਇਆ ਸੀ। ਜਿੰਨੀ ਸੰਗਤ ਦੋਸਤੋ ਚੌਵੀ ਪੱਚੀ ਤਰੀਕ ਨੂੰ ਅਨੰਦਪੁਰ ਸਾਹਿਬ ਫਿਰਦੀ ਸੀ, ਇਹਨਾਂ ਵਿੱਚੋਂ ਇੱਕ ਚੌਥਾਈ ਤਾਂ ਦੋਸਤੋ ਪੰਜਾਬ ਪੁਲਿਸ ਦੇ ਕਰਮਚਾਰੀ ਹੀ ਸਨ। ਹਰ ਥਾਂ ਖਾਕੀ ਹੀ ਖਾਕੀ ਨਜ਼ਰ ਆਉਂਦੀ ਸੀ, ਭਾਵੇਂ ਸਟੇਸ਼ਨ ਹੋਵੇ ਜਾਂ ਬੱਸ ਅੱਡਾ ਜਾਂ ਹੋਰ ਥਾਵਾਂ। ਇੰਜ ਦੋਸਤੋ ਇਸ ਵਾਰ ਇਹ ਮਹਾਨ ਮੌਕਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਪੂਰੇ ਹੋਣ ਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਖੁੰਝਾ ਹੀ ਗਿਆ। ਜਦੋਂ ਅਕਾਲੀਆਂ ਦੀ ਦੋਸਤੋ ਭਾਜਪਾ ਨਾਲ ਸਾਂਝ ਹੁੰਦੀ ਸੀ ਤਾਂ ਇਹੋ ਜਿਹੇ ਸਮਾਗਮਾਂ ਵਿੱਚ ਕੇਂਦਰ ਸਰਕਾਰ ਦੇ ਮੰਤਰੀ ਵੀ ਆ ਕੇ ਇਹਨਾਂ ਨਾਲ ਬਹਿੰਦੇ ਸਨ ਅਤੇ ਗੁਰੂ ਘਰ ਨਤਮਸਤਕ ਹੁੰਦੇ ਸਨ। ਬੱਲੇ ਬੱਲੇ ਇਸ ਵਿੱਚ ਦੋਸਤੋ ਇਹਨਾਂ ਦੀ ਹੀ ਹੁੰਦੀ ਸੀ। ਪਰ ਇਸ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਹਰਿਆਣੇ ਜਾ ਕੇ ਉੱਥੇ ਇੱਕ ਗੁਰੂ ਘਰ ਵਿੱਚ ਨਤਮਸਤਕ ਹੋਏ। ਜੇ ਪੰਜਾਬ ਸਰਕਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਪੰਜਾਬ ਆਉਣ ਦਾ, ਸਮਾਗਮ ਵਿੱਚ ਸ਼ਾਮਲ ਹੋਣ ਦਾ ਨਿਯੋਤਾ ਦਿੰਦੀ ਤਾਂ ਉਹ ਦੋਸਤੋ ਜ਼ਰੂਰ ਆਉਂਦੇ ਅਤੇ ਸ਼ਾਮਲ ਹੁੰਦੇ। ਫੇਰ ਦੋਸਤੋ ਇਹ ਖਬਰ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਦੀ ਬਣਦੀ। ਵੱਡੇ ਵੱਡੇ ਨਿਊਜ਼ ਚੈਨਲ ਨੇ ਅਨੰਦਪੁਰ ਸਾਹਿਬ ਤੋਂ ਹੋ ਰਹੇ ਸਮਾਗਮਾਂ ਦੀ ਚਰਚਾ ਕਰਨੀ ਸੀ। ਹੋ ਸਕਦਾ ਹੈ ਕਿ ਇੱਥੋਂ ਲਾਈਵ ਪ੍ਰਸਾਰਣ ਵੀ ਚੱਲਦਾ। ਸ਼ੋਭਾ ਕਿਸ ਦੀ ਹੋਣੀ ਸੀ ਦੋਸਤੋ? ਗੁਰੂ ਘਰ ਦੀ, ਸਿੱਖੀ ਦੀ, ਸਿੱਖਾਂ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਚਾ ਬੜੇ ਵੱਡੇ ਸਕੇਲ ਤੇ ਹੋਣੀ ਸੀ। ਪਰ ਇੰਜ ਹੋਇਆ ਨਹੀਂ। ਭਾਜਪਾ ਦੇ ਭਾਰਤ ਵਿੱਚ ਵੱਡੇ ਹੁੰਦੇ ਜਾ ਰਹੇ ਕੱਦ ਤੋਂ ਡਰਦੇ ਹੋਏ ਖੇਤਰੀ ਪਾਰਟੀਆਂ ਉਹ ਦੋਸਤੋ ਆਤਮਘਾਤੀ, ਭਾਜਪਾ ਵਿਰੋਧੀ ਅਤੇ ਹੌਲੀ ਹੌਲੀ ਭਾਰਤ ਵਿਰੋਧੀ ਇਹ ਰੁਖ ਅਪਣਾ ਰਹੀਆਂ ਹਨ। ਦੋਸਤੋ ਰਾਜਨੀਤੀ ਵਿੱਚ ਕੋਈ ਕਿਸੇ ਨੂੰ ਨਹੀਂ ਖਾਉਂਦਾ। ਦੋਸਤੋ ਰਾਜਨੀਤੀ ਵਿੱਚ ਕੋਈ ਕਿਸੇ ਨੂੰ ਨਹੀਂ ਖਾਉਂਦਾ। ਦੋਸਤੋ ਬਿਹਾਰ ਵਿੱਚ ਨਿਤਿਸ਼ ਕੁਮਾਰ ਦੀ ਜਿੱਤ, ਉਹਨਾਂ ਦਾ ਦੁਬਾਰਾ ਦੀ ਮੁੱਖ ਮੰਤਰੀ ਬਣਨਾ ਉਹਨਾਂ ਦੇ ਇਸ ਭੁਲੇਖੇ ਨੂੰ ਕੱਢਣ ਲਈ ਕਾਫੀ ਹੈ। ਤੁਸੀਂ ਲੋਕਾਂ ਵਿੱਚ ਲੋਕਾਂ ਦੇ ਸਕੇ ਹੋ ਕੇ ਵਿਚਰੋ, ਭਾਜਪਾ ਨਾਲੋਂ ਵੱਧ ਲੋਕਾਂ ਦੇ ਸਕੇ ਹੋ ਜਾਵੋ, ਲੋਕ ਤੁਹਾਨੂੰ ਵੀ ਪਿਆਰ ਦੇਣਗੇ, ਵੋਟਾਂ ਦੇਣਗੇ ਅਤੇ ਸੱਤਾ ਦੇ ਉੱਪਰ ਬਿਠਾਉਣਗੇ ਵੀ। ਬੀਜੇਪੀ ਭਾਜਪਾ ਖਾ ਜਾਊ, ਇਸ ਦਾ ਕੀ ਕੀਤਾ ਜਾਵੇ? ਇਸੇ ਡਰ ਕਰਕੇ ਹੀ ਦੋਸਤੋ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਪੰਜਾਬ ਵਿੱਚ ਬੀਜੇਪੀ ਖਿਲਾਫ ਕੋਈ ਨਾ ਕੋਈ ਲਾਂਬੂ ਲਾਈ ਹੀ ਰੱਖਦੇ ਹਨ। ਬੀਜੇਪੀ ਨੂੰ ਪੰਜਾਬ ਵਿੱਚ ਕੋਈ ਫਾਇਦਾ ਨਾ ਮਿਲ ਜੇ, ਇਸੇ ਚੱਕਰ ਵਿੱਚ ਇਹਨਾਂ ਵਿੱਚੋਂ ਕਿਸੇ ਨੇ ਵੀ ਭਾਜਪਾ ਸਰਕਾਰ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਥੇ ਇਨਵਾਈਟ ਨਾ ਕੀਤਾ। ਇੰਜ ਦੋਸਤੋ ਇਹਨਾਂ ਸਮਾਗਮਾਂ ਵੇਲੇ ਵੀ ਰਾਜਨੀਤੀ ਖੇਡੀ ਗਈ। ਦੋਸਤੋ ਇਸ ਰਾਜਨੀਤੀ ਨੂੰ ਸਮਝਣ ਲਈ ਕੁਝ ਸਾਲ ਪਿਛਾਂਹ ਚੱਲਦੇ ਹਾਂ। ਦੋਸਤੋ ਜਦੋਂ ਅਨੰਦਪੁਰ ਸਾਹਿਬ ਵਿੱਚ ਅਨੰਦਪੁਰ ਸਾਹਿਬ ਦੀ ਸਥਾਪਨਾ ਦਾ ਸਾਢੇ ਤਿੰਨ ਸੌ ਸਾਲਾ ਸਾਲ ਮਨਾਇਆ ਗਿਆ ਤਾਂ ਉਸ ਵੇਲੇ ਦੋਸਤੋ ਕੇਂਦਰ ਵਿੱਚ ਭਾਜਪਾ ਦੀ ਹੀ ਸਰਕਾਰ ਸੀ। ਮੋਦੀ ਸਾਹਿਬ ਦੀ ਵਜ਼ਾਰਤ ਦੇ ਉਸ ਵੇਲੇ ਦੋਸਤੋ ਕਈ ਮੰਤਰੀ ਅਤੇ ਭਾਜਪਾ ਸਟੇਟ ਰਾਜਾਂ ਦੇ ਕਈ ਮੁੱਖ ਮੰਤਰੀ ਉਸ ਵੇਲੇ ਪੰਜਾਬ ਅਨੰਦਪੁਰ ਸਾਹਿਬ ਆਏ ਸਨ। ਉਹ ਸਮਾਗਮ ਕਈ ਦਿਨ ਚੱਲਿਆ ਸੀ ਅਤੇ ਬਹੁਤ ਹੀ ਯਾਦਗਾਰੀ ਹੋ ਕੇ ਨਿਬੜਿਆ ਸੀ। ਦੋਸਤੋ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਉਸ ਦੀਆਂ ਸੁਰਖੀਆਂ ਬਣੀਆਂ ਸਨ। ਪਰ ਹੁਣ ਇਸ ਵਾਰ ਕੀ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਪੂਰੇ ਹੋਣ ਤੇ ਇਹ ਸਮਾਗਮ ਉਸ ਸਮਾਗਮ ਦੇ ਨੇੜੇ ਤੇੜੇ ਵੀ ਸੀ? ਰਾਸ਼ਟਰੀ ਪੱਧਰ ਦੀਆਂ ਸੁਰਖੀਆਂ ਵੀ ਨਾ ਬਣ ਸਕੇ ਦੋਸਤੋ ਇਹ ਸਮਾਗਮ। ਆਮ ਆਦਮੀ ਪਾਰਟੀ ਦੇ ਸਰਕਾਰੀ ਸਮਾਗਮ 'ਚ ਕੇਜਰੀਵਾਲ ਅਤੇ ਭਗਵੰਤ ਮਾਨ ਸਾਹਿਬ ਆਪਣੇ ਵਰਕਰਾਂ ਨੂੰ ਖੁਸ਼ ਕਰਦੇ ਨਜ਼ਰ ਆ ਰਹੇ ਸਨ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਸਟੇਜ ਦੇ ਉੱਪਰ ਦੋਸਤੋ ਸੁਖਬੀਰ ਬਾਦਲ।
बार बार बिल्स लेके आ रहे हैं जिससे फेडरल स्ट्रक्चर ही कमजोर नहीं होता, लेकिन पंजाब को आप आइसोलेट करके वहां पे उसकी अमन शांति को खराब करने वाले। अब चंडीगढ़ का बिल लेके आए जो उन्होंने रोल बैक किया है, उसको इन्होंने पॉज किया है, हॉल्ट किया है, उसको रोल बैक नहीं किया है। तो इसमें हम ये जब पंजाब में पिछले साल तीन सौ बासठ केसेस पकड़े गए जहां पे R D X, A K forty seven, grenade ऐसी चीजें रोज पंजाब में गिर रही हैं। तो ये चीज आपका जब आधा पंजाब बी एस एफ के अंडर है तो ये रोक क्यों नहीं रहे आप? ड्रग्स आपकी एन सी आर बी की रिपोर्ट कहती है कि यूजर्स से ज्यादा पेडलर्स है। हाई कोर्ट को हाई कोर्ट ने भी इसका संज्ञान लेते हुए कहा कि पंजाब की एग्जिस्टेंस में क्राइसिस है, ये ड्रग्स रोके ना जाए। तो आप क्या कर रहे हैं इसके बारे में? ये जो क्रॉस बॉर्डर से।
ਜਦੋਂ ਕਿ ਦੋਸਤੋ ਇਹ ਬੜਾ ਹੀ ਸ਼ਾਨਦਾਰ ਮੌਕਾ ਸੀ ਜਦੋਂ ਸਿੱਖ ਹਿਸਟਰੀ, ਸਿੱਖ ਕੌਮ, ਉਸ ਦੀ ਵੱਡੇ ਪੱਧਰ ਤੇ, ਰਾਸ਼ਟਰੀ ਪੱਧਰ ਤੇ, ਵਿਸ਼ਵ ਪੱਧਰ ਦੇ ਉੱਪਰ ਚਰਚਾ ਹੋ ਸਕਦੀ ਸੀ। ਵੈਸੇ ਵੀ ਦੋਸਤੋ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਤਾਂ ਕਹਿਣਾ ਹੀ ਕੀ ਹੈ ਦੋਸਤੋ, ਉਹਨਾਂ ਨੂੰ ਤਾਂ ਹਿੰਦ ਦੀ ਚਾਦਰ ਕਹਿ ਕੇ ਸਨਮਾਨਿਆ ਜਾਂਦਾ ਹੈ ਪੂਰੇ ਭਾਰਤ ਵਿੱਚ। ਦੋਸਤੋ ਜੇ ਆਮ ਆਦਮੀ ਪਾਰਟੀ ਜਾਂ ਬਾਦਲਾਂ ਦੀ ਕਮਾਂਡ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਉਪਰਾਲਾ ਕਰਦੀ, ਕੇਂਦਰ ਸਰਕਾਰ ਨੂੰ ਵੀ ਇਹਨਾਂ ਵਿੱਚ ਇਨਵਾਈਟ ਕਰਦੀ, ਤਾਂ ਦੋਸਤੋ ਅਨੰਦਪੁਰ ਸਾਹਿਬ ਕੁਝ ਹੋਰ ਹੀ ਰੌਣਕਾਂ ਹੋਣੀਆਂ ਸਨ। ਅੱਜ ਦੋਸਤੋ ਟੀਵੀ ਚੈਨਲਾਂ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਚਰਚਾਵਾਂ ਹੁੰਦੀਆਂ ਹੋਣੀਆਂ ਸਨ। ਪਰ ਪੰਜਾਬ ਦੇ ਹਾਕਮਾਂ ਦੀ ਛੋਟੀ ਸੋਚ, ਉਹ ਰਾਜਨੀਤਿਕ ਫਾਇਦਾ ਲੈਣ ਦੇ ਚੱਕਰ ਵਿੱਚ ਗੁਰੂ ਦੀ ਮਹਿਮਾ ਗਾਉਣ ਦਾ, ਪ੍ਰਗਟਾਉਣ ਦਾ ਇੱਕ ਮੌਕਾ ਖੁੰਝਾ ਗਏ ਹਨ। ਬਾਕੀ ਰਾਜਨੀਤੀ ਤਾਂ ਦੋਸਤੋ ਪੂਰੀ ਖੇਡੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਤਾਬਕ ਉਹ ਸ਼ਹੀਦੀ ਪਖਵਾੜਾ ਤੇਈ ਤੋਂ ਉਨੱਤੀ ਨਵੰਬਰ ਤੱਕ ਮਨਾ ਰਹੀ ਸੀ। ਅਨੰਦਪੁਰ ਸਾਹਿਬ ਵਿੱਚ ਕਈ ਗੁਰਮਤਿ ਸਮਾਗਮ ਹੋਣੇ ਸਨ। ਉਨੱਤੀ ਨਵੰਬਰ ਨੂੰ ਵਿਸ਼ਾਲ ਨਗਰ ਕੀਰਤਨ ਵੀ ਕੱਢਿਆ ਜਾਣਾ ਸੀ, ਪਰ ਪੰਜਾਬ ਸਰਕਾਰ ਉਸਨੇ ਜਾਣਬੁੱਝ ਕੇ ਇੰਜ ਕੀਤਾ ਜਾਂ ਕਹੀਏ ਗਲਤੀ ਨਾਲ, ਉਸਨੇ ਪੂਰੇ ਅਨੰਦਪੁਰ ਸਾਹਿਬ ਵਿੱਚ ਇਹ ਪੋਸਟਰ, ਇਹ ਹੋਰਡਿੰਗ ਲਗਵਾ ਦਿੱਤੇ ਸਨ। ਤੁਹਾਡੇ ਸਾਹਮਣੇ ਹੀ ਹੈ ਦੋਸਤੋ ਸਭ ਕੁਝ। ਸ਼ਹੀਦੀ ਸਮਾਗਮ ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ, ਅਤੇ ਇਸ ਦਾ ਅਸਰ ਵੀ ਹੋਇਆ ਦੋਸਤੋ। ਛੱਬੀ ਨਵੰਬਰ ਨੂੰ ਜਦੋਂ ਅਨੰਦਪੁਰ ਸਾਹਿਬ ਵਿੱਚ ਪੰਜਾਬ ਸਰਕਾਰ ਦੇ ਲਗਾਏ ਗਏ ਟੈਂਟ, ਤੰਬੂ ਉਹ ਉਖਾੜੇ ਜਾ ਰਹੇ ਸਨ, ਤਾਂ ਸੰਗਤਾਂ ਦੇ ਉੱਪਰ ਇਸ ਦਾ ਅਸਰ ਸਾਫ਼-ਸਾਫ਼ ਦਿਖ ਰਿਹਾ ਸੀ। ਜਦੋਂ ਉਹਨਾਂ ਨੇ ਪੋਸਟਰਾਂ, ਹੋਰਡਿੰਗਾਂ ਉੱਪਰ ਪੜ੍ਹਿਆ, ਵੇਖਿਆ ਸਮਾਗਮ ਤੇਈ ਤੋਂ ਪੱਚੀ ਨਵੰਬਰ ਤੱਕ, ਪੱਚੀ ਰਾਤ ਤੱਕ ਦੋਸਤੋ ਇੱਥੇ ਪੂਰੀਆਂ ਰੌਣਕਾਂ ਸਨ ਅਨੰਦਪੁਰ ਸਾਹਿਬ ਵਿੱਚ। ਛੱਬੀ ਨਵੰਬਰ ਦੀ ਸਵੇਰ ਹੁੰਦੇ ਹੁੰਦੇ ਸੰਗਤਾਂ ਵਾਪਸ ਮੁੜਨੀਆਂ ਸ਼ੁਰੂ ਹੋ ਗਈਆਂ ਸਨ। ਦੋਸਤੋ ਆਹ ਵੀਡੀਓ ਛੱਬੀ ਨਵੰਬਰ ਦੀ ਹੈ। ਇੱਥੇ ਸੰਗਤਾਂ ਦੀ ਇੰਨੀ ਭੀੜ ਹੁੰਦੀ ਸੀ ਕਿ ਇੱਥੇ ਪੈਦਲ ਚੱਲਣਾ ਵੀ ਲਗਭਗ ਮੁਸ਼ਕਿਲ ਹੀ ਹੁੰਦਾ ਸੀ, ਪਰ ਹੁਣ ਆਮ ਦਿਨਾਂ ਨਾਲੋਂ ਵੀ ਬਹੁਤ ਹੀ ਘੱਟ ਸੰਗਤ ਹੈ, ਕਿਉਂਕਿ ਲੋਕਾਂ ਨੇ ਵੀ ਸੋਚਿਆ, ਇਹਨਾਂ ਬੋਰਡਾਂ ਨੂੰ ਵੇਖ ਕੇ ਸੋਚਿਆ ਕਿ ਹੁਣ ਸ਼ਹੀਦੀ ਸਾਕਾ ਸਮਾਗਮ ਖਤਮ ਹੋ ਗਿਆ ਹੈ, ਚਲੋ ਆਪਣੇ ਘਰਾਂ ਨੂੰ ਚੱਲੀਏ ਵਾਪਸ। ਅਖਬਾਰਾਂ ਵਿੱਚ ਵੀ ਦੋਸਤੋ ਇਹ ਪੋਸਟਰ ਛਪਵਾਏ ਗਏ ਸਨ, ਸਮਾਗਮ ਤੇਈ ਤੋਂ ਪੱਚੀ ਨਵੰਬਰ ਤੱਕ। ਸੰਗਤਾਂ ਨੂੰ ਜੋ ਸੂਚਨਾ ਵੱਡੇ ਪੱਧਰ ਉੱਪਰ ਮਿਲੀ ਦੋਸਤੋ, ਉਸ ਨੂੰ ਹੀ ਸੱਚ ਮੰਨਦੇ ਹੋਏ ਉਹਨਾਂ ਨੇ ਆਪਣਾ ਵਿਵਹਾਰ ਕੀਤਾ ਅਤੇ ਸਮਾਗਮ ਪੱਚੀ ਨਵੰਬਰ ਨੂੰ ਖਤਮ ਸਮਝ ਕੇ ਵਾਪਸ ਚਲੇ ਗਏ। ਜਦੋਂ ਕਿ ਦੋਸਤੋ ਛੱਬੀ ਨਵੰਬਰ ਨੂੰ ਸੰਗਤਾਂ ਨੂੰ ਵਾਰ-ਵਾਰ ਇੱਥੇ ਅਨੰਦਪੁਰ ਸਾਹਿਬ ਵਿੱਚ ਅਨਾਉਂਸਮੈਂਟਾਂ ਕਰਕੇ ਰਾਤ ਨੂੰ ਹੋਣ ਵਾਲੇ ਸਮਾਗਮਾਂ ਬਾਰੇ ਦੱਸਿਆ ਜਾ ਰਿਹਾ ਸੀ। ਇੱਥੇ ਹੋਣ ਵਾਲੇ ਕਵੀ ਦਰਬਾਰ ਜੋ ਰਾਤ ਨੂੰ ਹੋਣੇ ਸਨ, ਕੀਰਤਨ ਦਰਬਾਰ, ਉਹਨਾਂ ਦੀ ਸੂਚਨਾ ਇਹਨਾਂ ਉੱਪਰ ਦਿੱਤੀ ਜਾ ਰਹੀ ਸੀ।
ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸਾਢੇ ਤਿੰਨ ਸੌ ਸਾਲਾਂ ਨੌਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਮਨਾਊਗੀ।
ਸੋ ਦੋਸਤੋ, ਇੰਜ ਕਿਹਾ ਨਹੀਂ ਜਾ ਸਕਦਾ ਕਿ ਸਰਕਾਰ ਨੇ ਗੰਦੀ ਰਾਜਨੀਤੀ ਖੇਡੀ ਹੈ। ਸਮਾਗਮ ਚਾਰ ਦਿਨ ਪਹਿਲਾਂ ਹੀ ਖਤਮ ਹੋਣ ਦੇ ਪੋਸਟਰ ਜਦੋਂ ਹੋਰਡਿੰਗ ਲੱਗੇ ਹੋਣ ਤਾਂ ਇਸ ਦਾ ਅਸਰ ਹੁੰਦਾ ਹੀ ਹੈ। ਇੰਜ ਦੋਸਤੋ, ਕਈ ਵਾਰ ਲੱਗਦਾ ਹੈ ਕਿ ਜਥੇਦਾਰ ਗੜਗੱਜ ਸਾਹਿਬ ਦਾ ਸ਼ਿਕਵਾ ਜਾਇਜ਼ ਹੀ ਹੈ, ਪਰ ਜਿਹੜੀ ਰਾਜਨੀਤੀ ਜਾਂ ਕਹੀਏ ਚਾਪਲੂਸੀ ਉਹ ਬਾਦਲਾਂ ਦੀ ਕਰਦੇ ਹਨ, ਉਸ ਬਾਰੇ ਕੀ ਕਿਹਾ ਜਾਵੇ। ਕਈ ਵਾਰ ਦੋਸਤੋ ਸਥਿਤੀ ਸ਼ਰਮਨਾਕ ਹੋ ਜਾਂਦੀ ਹੈ, ਪਰ ਇਹਨਾਂ ਦੋਹਾਂ ਧਿਰਾਂ ਨੇ ਕੋਈ ਸ਼ਰਮ ਨਹੀਂ ਕੀਤੀ ਹੈ ਇਸ ਇਤਿਹਾਸਕ ਮੌਕੇ ਦੇ ਉੱਪਰ। ਇਹਨਾਂ ਦੇ ਕੀਤੇ ਹੋਏ ਕਾਰਿਆਂ ਨੇ ਦੋਸਤੋ ਇਸ ਇਤਿਹਾਸਕ ਮੌਕੇ ਦੀ ਮਹਾਨਤਾ ਨੂੰ ਹਾਈਲਾਈਟ ਹੋਣ ਤੋਂ ਰੋਕ ਦਿੱਤਾ। ਸੱਚਮੁੱਚ ਹੀ ਦੋਸਤੋ ਦੋਹਾਂ ਦੇ ਉੱਪਰ ਗੁੱਸਾ ਆ ਰਿਹਾ ਹੈ। ਕੁਝ ਤੇ ਕੋਈ ਤੇ ਮੌਕਾ ਛੱਡ ਦੇਣਾ ਚਾਹੀਦਾ ਹੈ ਇਹਨਾਂ ਨੂੰ ਆਪਣੀ ਜਦੋਂ ਗੰਦੀ ਰਾਜਨੀਤੀ ਇਹ ਖੇਡਦੇ ਹਨ। ਹੋਣਾ ਤਾਂ ਇਸ ਮੌਕੇ ਤੇ ਇਹ ਚਾਹੀਦਾ ਸੀ ਦੋਸਤੋ ਕਿ ਸਭ ਤੋਂ ਮੂਹਰੇ ਹੁੰਦੀ ਗੁਰੂ ਤੇਗ ਬਹਾਦਰ ਜੀ ਪ੍ਰਤੀ ਅਦਬ ਸਤਿਕਾਰ ਦੀ ਭਾਵਨਾ, ਪਰ ਸਾਡੇ ਹਾਕਮਾਂ ਨੇ ਇਸ ਮੌਕੇ ਵੀ ਚੰਗੀ ਨਹੀਂ ਕੀਤੀ। ਜਦੋਂ ਦੀ ਪੰਜਾਬ 'ਚ ਦੋਸਤੋ ਕਾਮਰੇਡਾਂ ਦੀ ਸਰਕਾਰ ਆਈ ਹੋਈ ਹੈ, ਪੰਜਾਬੀ ਪੰਜਾਬੀਅਤ ਛੱਡਦੇ ਜਾ ਰਹੇ ਹਨ ਅਤੇ ਲੱਗਦਾ ਹੈ ਕਿ ਇਹਨਾਂ ਉੱਪਰ ਵੀ ਵੈਸਟ ਬੰਗਾਲ ਵਾਲਾ ਕਰਚਲ, ਜੀ ਹਾਂ ਵੈਸਟ ਬੰਗਾਲ ਵਾਲਾ ਕਲਚਰ ਉਹ ਭਾਰੀ ਲਗਾਤਾਰ ਹੋ ਰਿਹਾ ਹੈ। ਉੱਥੇ ਜੋ ਲਗਾਤਾਰ ਕਮਿਊਨਿਸਟਾਂ ਦੀ ਸਰਕਾਰ ਰਹਿਣ ਉੱਪਰ ਦੋਸਤੋ ਕਲਚਰ ਵਿਕਸਿਤ ਹੋਇਆ ਸੀ, ਉਹ ਪੰਜਾਬੀਆਂ ਉੱਪਰ ਹੁਣ ਪੂਰਾ ਅਸਰ ਦਿਖਾ ਰਿਹਾ ਹੈ। ਕੀ ਹੈ ਉਹ ਕਲਚਰ ਦੋਸਤੋ? ਇਨਫੀਰੀਅਰਿਟੀ ਕੰਪਲੈਕਸ ਵਾਲਾ ਸਿਸਟਮ। ਹਰ ਇੱਕ ਗੱਲ ਲਈ, ਹਰ ਗਲਤੀ ਲਈ ਹਮੇਸ਼ਾ ਦੂਜਾ ਹੀ ਦੋਸ਼ੀ, ਇਹ ਭਾਵਨਾ ਆਪਣੇ ਅੰਦਰ ਪੈਦਾ ਹੋ ਜਾਣੀ। ਹਿੰਦੂਆਂ ਖਿਲਾਫ ਅਤੇ ਹਿੰਦੂ ਹੋਣ ਦੇ ਪਿੱਛੇ ਆਪਣੇ ਆਪ ਦੇ ਪ੍ਰਤੀ ਨਫ਼ਰਤ ਹੋਣਾ। ਕੰਮਕਾਜ ਕੰਮ ਧੰਦਿਆਂ ਨੂੰ ਦੋਸਤੋ ਵੱਡੇ ਪੱਧਰ ਦੇ ਉੱਪਰ ਕਰਨ ਦੇ ਉੱਪਰ ਉਸ ਨੂੰ ਇਹ ਪੂੰਜੀਵਾਦੀ ਵਿਵਸਥਾ ਦੱਸਦੇ ਹਨ ਅਤੇ ਅਤੇ ਇਕੋਨਮੀ ਨੂੰ ਬਰਬਾਦ ਕਰਨਾ। ਸਿਰਫ ਇੱਕ ਧੰਦਾ, ਦੁਨੀਆ ਦਾ ਸਭ ਤੋਂ ਪੁਰਾਣਾ ਧੰਦਾ ਜੋ ਕਲਕੱਤੇ ਤੋਂ ਨਿਕਲ ਕੇ ਵੈਸਟ ਬੰਗਾਲ ਦੇ ਤਕਰੀਬਨ ਹਰ ਸ਼ਹਿਰ ਵਿੱਚ ਫੈਲ ਗਿਆ ਹੈ, ਉਹੀ ਚੱਲਣ ਦੇਣਾ। ਇਹ ਹੈ ਦੋਸਤੋ ਕਮਿਊਨਿਸਟਾਂ ਦੀ ਦੇਣ ਵੈਸਟ ਬੰਗਾਲ ਦੇ ਵਿੱਚ। ਕੀ ਸਾਡਾ ਪੰਜਾਬ ਵੀ ਉੱਧਰ ਨੂੰ ਹੀ ਤਾਂ ਨਹੀਂ ਵੱਧ ਰਿਹਾ ਹੈ? ਇਹ ਗੱਲ ਸੱਚ ਹੈ ਦੋਸਤੋ, ਸਾਡਾ ਪੰਜਾਬ ਵੀ ਤਾਂ ਹੌਲੀ ਹੌਲੀ ਉੱਧਰ ਨੂੰ ਹੀ ਵੱਧ ਰਿਹਾ ਹੈ। ਪੰਜਾਬ ਵਿੱਚ ਕਿਹੜੇ ਕੰਮ ਧੰਦੇ ਚੱਲ ਰਹੇ ਹਨ ਦੋਸਤੋ? ਇੰਡਸਟਰੀ ਜੋ ਹਜ਼ਾਰਾਂ ਪਰਿਵਾਰਾਂ ਨੂੰ ਰੁਜ਼ਗਾਰ ਦਿੰਦੀ ਹੈ, ਉਸ ਨੂੰ ਪੂੰਜੀਵਾਦੀ ਵਿਵਸਥਾ ਦੱਸ ਕੇ ਉਸ ਦਾ ਪੰਜਾਬ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਜੇ ਪਿੱਛੇ ਜਿਹੇ ਦੋਸਤੋ ਪੰਜਾਬ ਦੀ ਗੌਰਮੈਂਟ ਵਿੱਚ ਕੋਈ ਵੱਡੀ ਇੰਡਸਟਰੀ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। ਪੰਜਾਬ ਹੌਲੀ ਹੌਲੀ ਦੋਸਤੋ ਬਰਬਾਦੀ ਵੱਲ ਧਕੇਲਿਆ ਜਾ ਰਿਹਾ ਹੈ ਅਤੇ ਸਭ ਤੋਂ ਮਾੜੀ ਗੱਲ ਇਹ ਹੈ ਦੋਸਤੋ ਕਿ ਇਹ ਸਭ ਕੁਝ ਸਾਡੇ ਕੋਲੋਂ ਹੀ ਕਰਵਾਇਆ ਜਾ ਰਿਹਾ ਹੈ। ਅਸੀਂ ਆਪਣੇ ਆਪ ਨੂੰ ਬਹੁਤ ਵੱਡੇ ਸਮਝ ਕੇ ਹਵਾ ਵਿੱਚ ਆ ਕੇ ਚੌੜੇ ਹੋ ਕੇ ਆਪਣੇ ਆਪ ਨੂੰ ਹੀ ਪੰਜਾਬ ਦਾ, ਪੰਜਾਬੀਆਂ ਦਾ ਬੇੜਾ ਗਰਕ ਕਰਨ ਵਿੱਚ ਮੂਹਰੇ ਲੱਗੇ ਹੋਏ ਹਾਂ। ਬਾਕੀ ਰਹੀ ਗੱਲ ਦੋਸਤੋ ਰਾਜਨੀਤਿਕ ਪਾਰਟੀਆਂ ਦੀ, ਉਹਨਾਂ ਨੂੰ ਤਾਂ ਸੱਤਾ ਚਾਹੀਦੀ ਹੈ। ਸੱਤਾ ਸੱਤਾ ਤੋਂ ਪੈਸਾ ਕਿਵੇਂ ਕਮਾਈਦਾ ਹੈ ਇਹ ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ। ਰਹੀ ਗੱਲ ਧਾਰਮਿਕ ਸ਼ਖਸੀਅਤਾਂ ਦੀ, ਧਾਰਮਿਕ ਲੀਡਰਾਂ ਦੀ, ਹਿੰਦੂਆਂ ਵਿੱਚੋਂ ਦੋਸਤੋ ਪੰਜਾਬ ਵਿੱਚ ਕੋਈ ਧਾਰਮਿਕ ਆਗੂ ਨਜ਼ਰ ਹੀ ਨਹੀਂ ਆਉਂਦਾ। ਦਲਿਤ ਭਾਈਚਾਰੇ ਵਿੱਚ ਵੀ ਕਈ ਠੇਕੇਦਾਰ ਦਲਿਤਾਂ ਦੀ ਰਹਿਨੁਮਾਈ ਦਾ ਦਾਅਵਾ ਤਾਂ ਕਰਦੇ ਹਨ, ਪਰ ਉਹਨਾਂ ਦਾ ਵੀ ਕੰਮ ਭੇਡਾਂ ਮੁੰਨਣ ਤੱਕ ਹੀ ਹੁੰਦਾ ਹੈ ਦੋਸਤੋ। ਹੁਣ ਕਿੱਥੇ ਕੋਈ ਰਵਿਦਾਸ ਜਾਂ ਕਬੀਰ ਵਾਂਗੂ ਸੱਚ ਦਾ ਹੋਕਾ ਦਿੰਦਾ ਹੈ। ਬਾਕੀ ਰਹੀ ਗੱਲ ਸਿੱਖਾਂ ਦੀ, ਕੀ ਕਹੀਏ, ਜੋ ਰੰਗ ਢੰਗ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੈਪੀ ਜੀ ਨੇ ਵਿਖਾਏ ਸਨ, ਉਹਨਾਂ ਦਾ ਤਾਂ ਕਹਿਣਾ ਹੀ ਕੀ ਹੈ। ਦੋਸਤੋ, ਉਹਨਾਂ ਦੀ ਕੀਤੀ ਹੋਈ ਪੀ ਐਚ ਡੀ ਦਾ ਰਿਜ਼ਲਟ ਵੇਖ ਕੇ ਆਪਣੇ ਆਪ ਨੂੰ ਅੰਗੂਠਾ ਛਾਪ ਕਹਿਣ ਦਾ ਜੀ ਕਰਦਾ ਹੈ। ਬਾਕੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹ ਸ਼੍ਰੋਮਣੀ ਅਕਾਲੀ ਦਲ ਦੀ ਹੀ ਸਾਰੀ ਜ਼ਿੰਮੇਵਾਰੀ ਨਿਭਾ ਰਹੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਹੇਠ। ਉਹਨਾਂ ਬਾਰੇ ਕੀ ਕਿਹਾ ਜਾਵੇ, ਬਸ ਇੱਕ ਬਿਆਨ ਜਰਾ ਸੁਣੋ, ਉਹਨਾਂ ਬਾਰੇ ਤੁਹਾਨੂੰ ਅੰਦਾਜ਼ਾ ਹੋ ਜਾਵੇਗਾ ਕਿ ਉਹ ਕੀ ਕਰ ਰਹੇ ਹਨ।
ਹੋਰ ਉੱਥੇ ਪ੍ਰਬੰਧ ਕਰਨੇ, ਪਰ ਆਪਣੀ ਜਿੱਦੋਂ ਪੁਗਾ ਰਹੇ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੁੱਕਰ, ਕੋਈ ਗਲੀ ਜਿੱਥੇ ਇਹਨਾਂ ਦਾ ਫਲੈਕਸ ਨਹੀਂ ਲੱਗਾ ਲੱਗਾ ਹੋਇਆ ਵਾ। ਪਰ ਇਹਨਾਂ ਇਹ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਸਰਕਾਰ ਝੂਠ ਕਾਹਤੋਂ ਬੋਲਦੀ ਆ। ਸਾਰਿਆਂ ਨੂੰ ਪਤਾ ਵੀ ਸ਼ਤਾਬਦੀ ਤੇਈ ਤੋਂ ਉਨੱਤੀ ਆ। ਕਈ ਇਹੋ ਜਿਹੀਆਂ ਥਾਵਾਂ ਦੇ ਉੱਤੇ ਵੀ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੁੱਕਰ, ਕੋਈ ਗਲੀ ਜਿੱਥੇ ਇਹਨਾਂ ਦਾ ਫਲੈਕਸ ਨਹੀਂ ਲੱਗਾ। ਜਿਹੜੇ ਬੰਦੇ ਦੇ ਨਾ ਤੇ ਦਾੜ੍ਹੀ ਆ, ਨਾ ਕੇਸ ਆ, ਤੇ ਅਕਾਲ ਤਖਤ ਦਾ ਜਥੇਦਾਰ ਉਹਨੂੰ ਕੀ ਜਵਾਬ ਦਊਗਾ? ਸਾਬਤ ਸੂਰਤ ਹੋਵੇ, ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ। ਬਾਕੀ ਦੇਖੋ,
ਬਸ ਰਾਜਨੀਤੀ ਅਤੇ ਰਾਜਨੀਤੀ। ਦੋਸਤੋ, ਇਹ ਜੋ ਕੁਝ ਕਰ ਰਹੇ ਹਨ ਉਸ ਨੂੰ ਸਮਝਣ ਬਾਰੇ ਥੋੜ੍ਹਾ ਪਿਛਾਂਹ ਜਾਂਦੇ ਹਾਂ। ਦੋਸਤੋ, ਜਦੋਂ ਉੱਨੀ ਸੌ ਨੜਿਨਵੇਂ ਵਿੱਚ ਤਿੰਨ ਸੌ ਸਾਲਾ ਖਾਲਸਾ ਸਿਰਜਣ ਦਿਵਸ ਮਨਾਇਆ ਗਿਆ ਸੀ, ਸਭ ਨੂੰ ਪਤਾ ਹੀ ਹੋਵੇਗਾ। ਉਸ ਵੇਲੇ ਦੋਸਤੋ ਕੇਂਦਰ ਵਿੱਚ ਭਾਜਪਾ ਵੱਲੋਂ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸਨ, ਪੰਜਾਬ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੁੰਦੇ ਸਨ। ਉਦੋਂ ਇਹਨਾਂ ਨੇ ਰਲ ਮਿਲ ਕੇ ਹੀ ਤਾਂ ਇਹ ਸਮਾਗਮ ਮਨਾਏ ਸਨ। ਦੋਸਤੋ, ਚੰਗਾ ਹੁੰਦਾ ਜੇ ਪੰਜਾਬ ਵਿੱਚ ਵੀ ਇਸ ਵਾਰ ਇੰਜ ਕੀਤਾ ਜਾਂਦਾ। ਪੰਜਾਬ ਵਿੱਚ ਉਹਨਾਂ ਨੂੰ ਬੁਲਾ ਕੇ, ਕੇਂਦਰ ਸਰਕਾਰ ਨੂੰ ਬੁਲਾ ਕੇ ਆਪਣੀਆਂ ਸਟੇਜਾਂ ਸਾਂਝੀਆਂ ਕੀਤੀਆਂ ਜਾਂਦੀਆਂ, ਖਾਸ ਕਰਕੇ ਪੰਜਾਬ ਸਰਕਾਰ ਵੱਲੋਂ ਹੋਣ ਵਾਲੇ ਸਮਾਗਮ ਵਿੱਚ। ਜਾਂ ਫਿਰ ਦੋਸਤੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਾਂਝੀ ਸਟੇਜ ਬਣਾਉਂਦੀ ਹੈ ਤੇ ਪੰਜਾਬ ਸਰਕਾਰ ਅਤੇ ਰਾਜ ਸਰਕਾਰ ਅਤੇ ਕੇਂਦਰ ਸਰਕਾਰ ਦੋਹਾਂ ਨੂੰ ਬੁਲਾ ਕੇ ਉੱਥੇ ਇਹ ਸਾਂਝਾ ਸਮਾਗਮ ਕਰਦੀ। ਆਓ ਰਲ ਮਿਲ ਕੇ ਗੁਰੂਆਂ ਨੂੰ ਯਾਦ ਕਰੀਏ, ਇਹ ਸੁਨੇਹਾ ਦਿੰਦੀ। ਪਰ ਇੰਜ ਹੋਇਆ ਹੀ ਨਹੀਂ ਦੋਸਤੋ। ਦੋਸਤੋ, ਸਾਡੇ ਇਹਨਾਂ ਧਾਰਮਿਕ ਲੀਡਰਾਂ ਕੋਲੋਂ ਇਹੋ ਜਿਹੇ ਮੌਕੇ ਵੀ ਪੰਥ ਦੇ ਹੱਕ ਵਿੱਚ ਭੁਗਤਾਏ ਨਾ ਗਏ। ਸਰਕਾਰ ਹੋਵੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਮੌਕੇ ਕੀਤਾ ਗਿਆ ਕੋਈ ਵੀ ਉਪਰਾਲਾ ਦੋਸਤੋ ਸ਼ਲਾਘਾਯੋਗ ਕਦਮ ਨਹੀਂ ਕਿਹਾ ਜਾ ਸਕਦਾ ਹੈ। ਕੁਝ ਵਧੀਆ ਜਾਂ ਬਹੁਤ ਕੁਝ ਵਧੀਆ ਇਸ ਮੌਕੇ ਤੇ ਕੀਤਾ ਜਾ ਸਕਦਾ ਸੀ, ਜੋ ਯਾਦਗਾਰੀ ਹੁੰਦਾ, ਬਹੁਤ ਹੀ ਚੰਗਾ ਹੁੰਦਾ। ਤੁਹਾਡੀ ਕੀ ਰਾਏ ਹੈ ਇਸ ਬਾਰੇ ਦੋਸਤੋ? ਤੁਸੀਂ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਸ੍ਰੀ ਦਰਬਾਰ ਸਾਹਿਬ ਜੀ, ਤਖਤ ਸ੍ਰੀ ਅਕਾਲ ਤਖਤ ਸਾਹਿਬ, ਉਹਦਾ ਜਿਹੜਾ ਅੰਮ੍ਰਿਤਸਰ ਸਾਹਿਬ ਵਿਖੇ ਗਲਿਆਰੇ ਦਾ ਏਰੀਆ ਤੇ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਇਹਨਾਂ ਤਿੰਨੋਂ ਤਖਤਾਂ ਦੀ ਜਿਹੜੀ ਕਿ ਪੰਜਾਬ ਦੀ ਧਰਤੀ ਤੇ ਮੌਜੂਦ ਨੇ, ਇਹਨਾਂ ਨੂੰ ਪਵਿੱਤਰ ਸ਼ਹਿਰ ਵਜੋਂ ਐਲਾਨਣ ਦਾ ਇਹ ਮਤਾ ਜਿਹੜਾ ਹੈ ਇਤਿਹਾਸਕ, ਜੋ ਬੜੀ ਚਿਰਾਂ ਤੋਂ ਲੋਕਾਂ ਦੀ ਮੰਗ ਵੀ ਸੀਗੀ, ਤੇ ਉਹਨੂੰ ਅੱਜ ਅਸੀਂ ਸਦਨ ਦੇ ਸਾਹਮਣੇ ਪੇਸ਼ ਕਰ ਰਹੇ ਹਾਂ।
ਸਰ, ਮੈਂ ਜਿਹੜਾ ਸੀਐਮ ਸਾਹਿਬ ਨੇ ਇਹ ਪ੍ਰਸਤਾਵ ਪੇਸ਼ ਕੀਤਾ, ਮੈਂ ਉਹਦੀ ਤਾਇਦ ਕਰਨ ਲਈ ਖੜਾ ਹੋਇਆ। ਇੱਕ ਦੋ ਕਲੈਰੀਫਿਕੇਸ਼ਨਸ ਕਿਉਂਕਿ ਗਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜਿਹੀ ਚੀਜ਼, ਮੇਰਾ ਖਿਆਲ ਹੈ ਕਿ ਨਾ ਕਿਤੇ ਸ਼ਰਾਬ, ਨਾ ਕਿਤੇ ਬੀੜੀ, ਨਾ ਕਿਤੇ ਕੋਈ ਇਹੋ ਜਿਹੀਆਂ ਮੀਟ ਦੀਆਂ ਦੁਕਾਨਾਂ। ਕਿ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਹਾਂ ਕਿ ਸਿਰਫ ਗਲਿਆਰੇ ਦੀ ਗੱਲ ਕਰਦੇ ਆ? ਸਰ, ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ। ਮੈਨੂੰ ਲੱਗਦਾ ਕਿ ਇਹ ਜ਼ਰੂਰ ਸੀਐਮ ਸਾਹਿਬ ਕਲੈਰੀਫਾਈ ਕਰਨ।
ਵਿਧਾਇਕ ਸਾਹਿਬ ਨੇ ਜੋ ਸਵਾਲ ਪੁੱਛਿਆ, ਗਲਿਆਰਾ ਪਹਿਲਾਂ ਸਿਰਫ ਲੋਕਾਂ ਵੱਲੋਂ ਆਪਣੇ ਆਪ ਉਹਦੀ ਪਵਿੱਤਰਤਾ ਨੂੰ ਧਿਆਨ 'ਚ ਰੱਖਦੇ ਹੋਏ ਫੈਸਲੇ ਲਏ ਗਏ ਨੇ। ਅਧਿਕਾਰਿਕ ਤੌਰ ਤੇ ਕੋਈ ਸਰਕਾਰੀ ਆਰਡਰ ਨਹੀਂ ਇਸ ਤੋਂ ਪਹਿਲਾਂ ਹੋਇਆ, ਨਾ ਹੀ ਵਿਧਾਨ ਸਭਾ 'ਚ ਪੇਸ਼ ਹੋਇਆ। ਹੁਣ ਕਈ ਵਾਰੀ ਕਈ ਹੋਟਲ ਐਦਾਂ ਦੇ ਨੇ ਉੱਥੇ ਉਸ ਗਲਿਆਰੇ ਦੇ ਵਿੱਚ ਜਿਹੜੇ ਆਪਣੇ ਮੈਨਿਊ ਦੇ ਵਿੱਚ ਜਿਹੜੇ ਨਾਨ ਵੈਜ ਜਾਂ ਉਹਨਾਂ ਦੇ ਬਾਹਰ ਜਿਹੜੇ ਚੱਲਦੇ ਨੇ, ਕਈਆਂ ਨੇ ਨਹੀਂ ਵੀ ਉੱਥੇ ਲਾਈਆਂ ਹੋਈਆਂ ਮੀਟ ਦੀਆਂ ਦੁਕਾਨਾਂ, ਕਈਆਂ ਨੇ ਨਹੀਂ, ਉਹ ਆਪਣੇ ਵੱਲੋਂ ਹੀ ਲੋਕਾਂ ਨੇ ਕੀਤਾ ਹੋਇਆ। ਪਰ ਹੁਣ ਇਹਨੂੰ ਅਧਿਕਾਰਿਕ ਤੌਰ ਤੇ ਮਾਨਤਾ ਅੱਜ ਇਸ ਪਵਿੱਤਰ ਸਦਨ ਦੀ ਮਿਲੂਗੀ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।